ਆਪਣੇ ਵੀ ਪਾਸਾ ਵੱਟ ਲੰਘਦੇ ਹੁੰਦੇ ਸੀ।
ਚੱਲ ਇੰਨਾ ਤੂੰ ਤੇ ਉਧਰ ਕਿਆ ਰੌਲਾ ਲਾ ਦੇਣਾ।
ਕੰਮ ਪੁੱਛ ਕੇ ਤੇਰੀ ਰਹਿਮਤਾਂ ਦੇ ਨਾਲ ਸੋਢੀ ਪਾਤਸ਼ਾਹ ਪੈ ਗਿਆ ਬੁਲੰਦੀਆਂ ਨੂੰ ਹੱਥ ਘੁੱਟ।
ਨੀ ਭੈਣੋ, ਤੁਹਾਨੂੰ ਮੈਂ ਗੱਲ ਦੱਸਣ ਲੱਗਾ ਇੱਕ ਗੱਲ, ਗਾਂਹ ਨਾ ਕਰਿਓ, ਹੱਥ ਜੋੜੇ ਤੁਹਾਡੇ ਅੱਗੇ ਹਨਾ। ਆਹੋ, ਬੜੀ ਸੋਹਣੀ ਗੱਲ ਆ, ਗੁੱਸਾ ਨਾ ਕਰਿਓ, ਗੱਲ ਨਾ ਗਾਂਹ ਕਰਿਓ, ਮੇਰਾ ਨਾ ਦੱਸਿਓ, ਫਿਰ ਪਤਾ ਪੁਲਿਸ ਆ ਜਾਊਗੀ ਹਨਾ। ਪੁਲਿਸ ਆ ਗਈ ਉਹਦੀ ਫਿਰ ਕੁੱਟਦੇ ਨਹੀਂ, ਮਾਰਦੇ ਹੁੰਦੇ ਹਨਾ, ਕੁੱਟਦੇ ਨਹੀਂ ਹੁੰਦੇ ਸੱਚੀ ਮੁੱਚੀ ਹਨਾ। ਜਦ ਲੈ ਜਾਂਦੇ ਫੜ ਕੇ ਫਿਰ ਪਟੇ ਮਾਰਦੇ ਪੰਜ ਚਤਰਾਂ ਦੇ ਹਨਾ, ਫਿਰ ਉਹ ਮਾਰਦੇ ਨਹੀਂ, ਕੁੱਟਦੇ ਨਹੀਂ ਵਿਚਾਰੇ ਹਨਾ, ਨਹੀਂ ਮਾਰਦੇ, ਬਦਨਾਮੀ ਨਾ ਕਰਿਆ ਕਰੋ ਉਹਨਾਂ ਦੀ ਹਨਾ। ਫਿਰ ਜਦੋਂ ਵੱਡਾ ਕੋਈ ਫਸ ਜਾਂਦਾ ਵੱਡਾ ਕੇਸ ਨਾ, ਫਿਰ ਉਹਨੂੰ ਘੋਟਾ ਲਾਉਂਦੇ ਹਨਾ। ਉਹ ਚੇਤਾ ਭੁੱਲ ਗਿਆ, ਪਹਿਲਾ ਚੇਤਾ ਆ ਲੈਂਦੇ ਮੈਨੂੰ। ਫਿਰ ਉਹ ਬਿਜਲੀ ਵਾਲੀਆਂ ਤਾਰਾਂ ਲਾਉਂਦੇ ਹਨਾ, ਫਿਰ ਉਹਨੂੰ ਪੁੱਠਾ ਟੰਗਦੇ। ਪੁੱਠਾ ਪਤਾ ਕਿਉਂ ਟੰਗਦੇ? ਪੁੱਠਾ ਜੰਮਿਆ ਹੁੰਦਾ ਉਹ ਕਹਿੰਦੇ ਪੁੱਤ ਕਰ ਚੇਤਾ ਹੁਣ, ਮਹਾਰਾਜ ਨੂੰ ਕਿਉਂ ਭੁੱਲ ਗਿਆ, ਚੱਲ ਬਾਵੇ ਬਿਧੀ ਚੰਦ ਦੇ ਗੁਰਦੁਆਰੇ ਟੇਕ ਮੱਥੇ ਸਾਲਿਆ, ਤਾਂ ਤੈਨੂੰ ਪੁੱਠਾ ਟੰਗਿਆ ਈ। ਕੁੱਟਦੇ ਨਹੀਂ, ਨਾ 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 ਨਾ, ਕੁੱਟਦੇ ਨਹੀਂ ਹੁੰਦੇ ਵਿਚਾਰੇ, ਨਾ ਨਾ, ਬਦਨਾਮੀ ਨਾ ਕਰਿਆ ਕਰੋ ਉਹਨਾਂ ਦੀ, ਨਾ ਨਾ, ਵਿਚਾਰੇ ਬੜੇ ਚੰਗੇ ਭੈਣੇ। ਆਹੋ, ਗੁੱਸਾ ਨਾ ਕਰਿਓ, ਆ ਗੱਲ ਨਾ ਗਾ ਕਰੋ ਭੈਣੋ, ਵੇਖਿਓ ਆ ਜਾਣਗੇ, ਨਹੀਂ ਤੇ ਫੜ ਕੇ ਲੈ ਜਾਣਗੇ, ਫਿਰ ਕੁੱਟਦੇ ਨਹੀਂ ਹੁੰਦੇ, ਨਾ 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 ਨਾ, ਮਾਰਦੇ ਨਹੀਂ ਵਿਚਾਰੇ, ਨਾ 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 ਨਾ।